ਜਦੋਂ ਮੈਂ ਵੇਖਿਆ ਆਪਣੇ ਪੁੱਤ ਨੂੰ, ਪੁੱਤ ਮੇਰਾ ਲਹੂ ਨਾਲ ਲੱਥ-ਪੱਥ ਹੋਇਆ ਪਿਆ। ਤਿੰਨ ਦਿਨ ਰਹੇ ਉੱਥੇ, ਚੌਥੇ ਦਿਨ ਰਾਤ ਨੂੰ ਅੱਜ ਬਾਰਾਂ ਵਜੇ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਤੇਰਾ ਪੁੱਤ ਹੈ ਨਹੀਂ। ਸਾਰਾ ਤਿੰਮੋਵਾਲ ਮੇਰੇ ਮਗਰ ਟੁੱਕਿਆ। ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਪਿੰਡ ਨੇ ਮੇਰੀ ਮਦਦ ਨਹੀਂ ਕੀਤੀ, ਜੋ ਕਿ ਕੋ ਸਰਿਆ, ਜੇਬਾਂ ਭਰ ਆਏ ਮੇਰੀਆਂ ਪੈਸਿਆਂ ਨਾਲ।
ਤੇ ਗੁਰਦੁਆਰਾ ਸਾਹਿਬ ਦੀ ਛੱਤ ਤੋਂ ਡਿੱਗ ਜਾਣ ਕਾਰਨ ਤੇਰਾਂ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਇਹ ਬੱਚਾ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੀ ਛੱਤ ਤੇ ਸੇਵਾ ਕਰ ਰਿਹਾ ਸੀ। ਇਸ ਦੌਰਾਨ ਉਸ ਦਾ ਪੈਰ ਤਿਲਕ ਜਾਂਦਾ ਹੈ ਅਤੇ ਉਹ ਜ਼ਮੀਨ ਤੇ ਆ ਡਿੱਗਦਾ ਹੈ। ਜ਼ਮੀਨ ਤੇ ਡਿੱਗਣ ਕਾਰਨ ਗੰਭੀਰ ਰੂਪ 'ਚ ਜ਼ਖਮੀ ਬੱਚੇ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਕਰੀਬ ਦੋ ਤਿੰਨ ਦਿਨ ਦੇ ਇਲਾਜ ਤੋਂ ਬਾਅਦ ਉਸ ਨੇ ਹੁਣ ਦਮ ਤੋੜ ਦਿੱਤਾ ਹੈ। ਉਧਰ ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਲਾਕੇ ਵਿੱਚ ਸੋਗ ਪਸਰਿਆ ਹੋਇਆ ਹੈ। ਤੇ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਤਿੰਮੋਵਾਲ 'ਚ ਇਹ ਘਟਨਾਕ੍ਰਮ ਵਾਪਰਿਆ, ਜਿੱਥੇ ਗੁਰਦੁਆਰਾ ਬਾਬਾ ਗੁਰਦਿੱਤਾ ਸਾਹਿਬ ਵਿਖੇ ਤੇਰਾਂ ਸਾਲਾ ਲੜਕੇ ਦੀ ਮੌਤ ਹੋ ਗਈ ਹੈ। ਗੁਰਦੁਆਰਾ ਸਾਹਿਬ ਵਿੱਚ ਇਹ ਬੱਚਾ ਸੇਵਾ ਕਰ ਰਿਹਾ ਸੀ। ਦੀਵਾਨ ਹਾਲ ਦੀ ਛੱਤ ਤੇ ਸੇਵਾ ਇਸ ਬੱਚੇ ਵੱਲੋਂ ਕੀਤੀ ਜਾ ਰਹੀ ਸੀ ਤਾਂ ਅਚਾਨਕ ਇਸ ਦਾ ਪੈਰ ਤਿਲਕ ਜਾਂਦਾ ਹੈ ਅਤੇ ਇਹ ਜ਼ਮੀਨ ਤੇ ਆ ਡਿੱਗਦਾ ਹੈ। ਸਿਰ ਵਿੱਚ ਸੱਟ ਲੱਗਣ ਕਾਰਨ ਇਸ ਬੱਚੇ ਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਵੱਲਾ ਅੰਮ੍ਰਿਤਸਰ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਤਿੰਨ ਚਾਰ ਦਿਨ ਤੋਂ ਬਾਅਦ ਇਸ ਦੀ ਮੌਤ ਹੋ ਗਈ ਹੈ। ਬੱਚੇ ਦਾ ਨਾਮ ਗੁਰਸਾਹਿਬ ਸਿੰਘ ਦੱਸਿਆ ਗਿਆ ਹੈ, ਜੋ ਕਿ ਦੋ ਪਰਿਵਾਰਾਂ ਦਾ ਇਕਲੌਤਾ ਪੁੱਤਰ ਸੀ।
ਸੁੱਖ ਸਾਗਰ ਸਿੰਘ,
ਅਹ ਬੇਟੇ ਦਾ ਨਾਮ ਕੀ ਸੀ ਜੀ?
ਗੁਰਸਾਹਿਬ ਸਿੰਘ।
ਕਿਵੇਂ ਉਸ ਦੀ ਮੌਤ ਹੋਈ ਹੈ?
ਮੌਤ ਗੁਰਦੁਆਰਾ ਸਾਹਿਬ ਤੋਂ ਡਿੱਗਾ ਛੱਤ ਤੋਂ, ਸਿਰ 'ਤੇ ਸੱਟ ਲੱਗ ਗਈ ਜ਼ਿਆਦੀ।
ਮੌਕੇ ਤੇ ਮੌਤ ਹੋਈ ਜਾਂਦੀ।
ਨਹੀਂ, ਰਾਹ ਵਿੱਚ ਜਾਂਦਿਆਂ ਹੋਈ ਆ, ਮੈਨੂੰ ਪੂਰਾ ਪਤਾ। ਮੈਂ ਉੱਥੋਂ ਮੈਨੂੰ ਫੋਨ ਆਇਆ ਬਾਬੇ ਗੁਰਦਿੱਤੇ ਸਾਹਿਬ ਤੋਂ, ਗੁਆਂਢੀ ਮੁੰਡੇ ਦਾ, ਚਾਚਾ ਆਹ ਗੱਲ ਹੋ ਗਈ। ਮੈਂ ਸਮਝਿਆ ਛੋਟੀ ਸੱਟ ਆ, ਮੈਂ ਕਿਹਾ ਚੱਲ ਤੂੰ ਲੈ ਆ ਡਾਕਟਰ ਕੋਲ, ਮੈਂ ਆਪ ਇੱਥੇ ਇਲਾਜ ਕਰਾ ਲੈਂਦਾ। ਮੈਨੂੰ ਕਹਿੰਦੇ ਨਹੀਂ ਚਾਚਾ, ਜ਼ਿਆਦਾ ਗੱਲ ਵਿਗੜ ਗਈ ਆ। ਅਸੀਂ ਦੋਵੇਂ ਭਰਾ ਭੱਜੇ ਗਏ ਆ। ਜਦੋਂ ਮੈਂ ਵੇਖਿਆ ਆਪਣੇ ਪੁੱਤ ਨੂੰ, ਪੁੱਤ ਮੇਰਾ ਲਹੂ ਨਾਲ ਲੱਥ-ਪੱਥ ਹੋਇਆ ਪਿਆ। ਮੈਂ ਉਸ ਵੇਲੇ ਲਾਗੇ ਮੁੰਡਾ ਸੀ, ਉਹਦੀ ਗੱਡੀ ਉੱਥੇ, ਉਹਦੇ 'ਤੇ ਚੁੱਕ ਕੇ ਪਾ ਕੇ ਮੈਂ ਸ਼ਹਿਰ ਲੈ ਗਿਆ। ਇੱਥੇ ਮੀਤ ਕੋਲ ਡੱਕਿਆ ਮਾੜਾ ਜਿਹਾ, ਮੀਤ ਵਾਲਿਆਂ ਜਵਾਬ ਦੇ ਦਿੱਤਾ ਮੈਨੂੰ। ਅਸੀਂ ਹੋਠੀ ਲੈ ਗਏ ਆ, ਉੱਥੇ ਜਾ ਕੇ ਦਾਖਲ ਕਰਾਇਆ। ਤਿੰਨ ਦਿਨ ਰਹੇ ਉੱਥੇ, ਚੌਥੇ ਦਿਨ ਰਾਤ ਨੂੰ ਅੱਜ ਬਾਰਾਂ ਵਜੇ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਤੇਰਾ ਪੁੱਤ ਹੈ ਨਹੀਂ। ਪਿੰਡ ਦੇ ਤਿੰਮੋਵਾਲ ਨੇ ਬੜੀ ਬੜੀ ਮਦਦ ਕੀਤੀ ਆ। ਸਾਰਾ ਤਿੰਮੋਵਾਲ ਮੇਰੇ ਮਗਰ ਟੁੱਕਿਆ। ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਪਿੰਡ ਨੇ ਮੇਰੀ ਮਦਦ ਨਹੀਂ ਕੀਤੀ, ਜੋ ਕਿ ਕੋ ਸਰਿਆ, ਜੇਬਾਂ ਭਰ ਆਏ ਮੇਰੀਆਂ ਪੈਸਿਆਂ ਨਾਲ। ਪੂਰਾ ਪੂਰਾ ਸਹਿਯੋਗ ਦਿੱਤਾ ਪਿੰਡ ਨੇ।
ਸੁਣਨ ਦੇ ਵਿੱਚ ਆ ਰਿਹਾ ਕਿ ਗੁਰਸਾਹਿਬ ਸਿੰਘ ਜਿਹੜਾ ਦੋ ਪਰਿਵਾਰਾਂ ਦੇ ਇਕਲੌਤਾ ਪੁੱਤਰ ਸੀ।
ਹਾਂਜੀ, ਮੇਰੇ ਛੋਟੇ ਭਰਾ ਦਾ ਕੋਈ ਬੱਚਾ ਨਹੀਂ ਹੈ, ਇੱਕੋ ਗੁੱਡੀ ਗੁੱਡੀ ਸ਼ਰੇ ਦੀ। ਸਾਡੇ ਘਰ 'ਚ ਇਹੋ ਹੀ ਇਕੱਲਾ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਸੱਤਵੀਂ 'ਚ ਪੜ੍ਹਦਾ।
ਤੇ ਬੱਚੇ ਦੀ ਮੌਤ ਤੋਂ ਬਾਅਦ ਪਿੰਡ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਇਹ ਬੱਚਾ ਬੇहद ਗਰੀਬ ਪਰਿਵਾਰ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਪਰਿਵਾਰ ਦਾ ਬੱਚੇ ਦੇ ਇਲਾਜ ਲਈ ਕਾਫੀ ਖਰਚਾ ਹੈ। ਉੱਥੇ ਹੀ ਇਲਾਕਾ ਵਾਸੀਆਂ ਨੇ ਮੰਗ ਕੀਤੀ ਹੈ ਕਿ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਜਾਵੇ, ਸਰਕਾਰ ਵੱਲੋਂ ਇਸ ਪਰਿਵਾਰ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.